ਅੰਮ੍ਰਿਤਪਾਲ ਸਿੰਘ ਤੇ NSA ਦੂਜੀ ਵਾਰ ਲਗਾਉਣ ਦਾ ਅਸਲੀ ਕਾਰਨ punjab ਸਰਕਾਰ ਨੇ ਸਬੂਤਾਂ ਸਹਿਤ ਹਾਈ ਕੋਰਟ ਦੇ ਵਿੱਚ ਦੱਸ ਦਿੱਤਾ ਤੇ ਉਹ ਕੀ ਬਿਆਨ ਦਿੱਤੇ ਹਨ, ਕੀ ਉਹ ਝੂਠੇ ਹੋ ਸਕਦੇ ਆ ਜਾਂ ਨਹੀਂ, ਉਹਦੀ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਜਾਣਦੇ ਹਾਂ। ਅਸਲ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਦੂਜੀ ਵਾਰੀ ਜਦੋਂ NSA ਲੱਗੀ ਤਾਂ ਸਾਰੇ ਹੀ ਹੈਰਾਨੀ ਦੇ ਵਿੱਚ ਸਨ ਕਿ ਇਹ NSA ਕਿਉਂ ਲਗਾਈ ਗਈ ਹੈ। ਤਾਂ punjab ਸਰਕਾਰ ਨੇ ਵੀ ਹਾਈ ਕੋਰਟ ਦੀ ਬਾਰ-ਬਾਰ ਮੰਗ ਤੇ ਸਬੂਤ ਨਹੀਂ ਦਿੱਤੇ ਸੀ, ਪਰ ਹੁਣ ਲੰਮੇ ਸਮੇਂ ਬਾਅਦ punjab ਸਰਕਾਰ ਨੇ ਇਹ ਸਬੂਤ ਦਿੱਤੇ ਹੈ ਕਿ ਜਿਵੇਂ ਉੱਨੀ ਸੌ ਪਚਾਨਵੇਂ ਈਸਵੀ ਵਿੱਚ ਬੇਅੰਤ ਸਿੰਘ ਮੁੱਖ ਮੰਤਰੀ ਦੇ ਉੱਤੇ ਹਮਲਾ ਕੀਤਾ ਗਿਆ ਸੀ, ਬੰਬ ਨਾਲ ਉਡਾ ਦਿੱਤਾ ਗਿਆ ਸੀ ਦਲਵਾਰ ਸਿੰਘ ਨਾਂ ਦੇ ਇੱਕ ਸਿੰਘ ਦੁਆਰਾ, ਤਾਂ ਉਸੇ ਤਰ੍ਹਾਂ ਹੀ ਭਾਰੀ ਇਕੱਠ ਦੇ ਵਿੱਚ ਇਹ ਪ੍ਰਚਾਰ ਕਰਦਿਆਂ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਬਿਆਨ ਦਿੱਤਾ ਸੀ ਕਿ ਜੇ ਹੁਣ ਬੇਅੰਤ ਪੈਦਾ ਹੋ ਸਕਦੇ, ਉਸੇ ਨੂੰ ਖਤਮ ਕਰਨ ਦੇ ਲਈ ਦਲਵਾਰ ਵੀ ਕਈ ਪੈਦਾ ਹੋ ਚੁੱਕੇ ਹਨ। ਤਾਂ ਇਸੇ ਨੂੰ ਬਿਆਨ ਨੂੰ ਮੁੱਖ ਰੱਖਦਿਆਂ ਇਸੇ ਦੀ ਹੀ ਅਸਲੀ ਕਲਿੱਪ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਗਈ ਹੈ। ਇੰਨਾ ਹੀ ਨਹੀਂ, ਨਾਲ ਜੋ ਥਾਣੇ ਦੇ ਵਿੱਚ ਜਾ ਕੇ ਹਮਲਾ ਕੀਤਾ ਗਿਆ ਸੀ ਜਾਂ ਫਿਰ ਧੱਕਾਸ਼ਾਹੀ ਨਾਲ ਉਹ ਦਿਖਾਇਆ ਗਿਆ ਹੈ, ਉਸੇ ਨੂੰ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਆਮ ਲੋਕਾਂ ਦੇ ਲਈ ਵੀ ਇਹ ਸੁਰੱਖਿਅਤ ਨਹੀਂ ਹੋ ਸਕਦਾ, ਕਿਉਂਕਿ ਉਹ ਕਾਨੂੰਨ ਦੇ ਉੱਤੇ ਸਿੱਧਾ ਹਮਲਾ ਕਰ ਸਕਦਾ ਹੈ। ਇਸੇ ਤਰ੍ਹਾਂ ਉਸ ਨੂੰ ਇੱਕ ਵੱਡਾ ਅੱਤਵਾਦੀ ਦਿਖਾਇਆ ਜਾ ਰਿਹਾ ਹੈ। ਅਸਲ ਦੇ ਵਿੱਚ ਕੀ ਕਾਰਨ ਹੈ, ਕੀ ਇਹ ਅਸਲ ਵਿੱਚ ਸਹੀ ਗੱਲਾਂ ਨੇ, ਤੁਸੀਂ ਸਭ ਜਾਣਦੇ ਹੋ ਤੇ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਉਹ ਜੋ ਸਬੂਤ ਦਿੱਤੇ ਜਾ ਰਹੇ ਹਨ ਸਹੀ ਤਰੀਕੇ ਨਾਲ ਪੇਸ਼ ਕੀਤੇ ਜਾਣਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਉਣੇ ਚਾਹੀਦੇ ਹਨ। ਜੇ ਬਾਹਰ ਲਿਆਉਣ ਵਿੱਚ ਤੁਸੀਂ ਸਹਿਮਤ ਹੋ ਤਾਂ ਆਪਾਂ ਇੱਕ ਡਿਟੇਲ ਵੀਡੀਓ ਲੈ ਕੇ ਆਉਣੀ ਆ, ਡਾਕੂਮੈਂਟਰੀ। ਜੇ ਤੁਸੀਂ ਸਹਿਮਤ ਹੋ ਤਾਂ ਜੈਸ ਲਿਖ ਦਿਓ ਕਮੈਂਟ ਦੇ ਵਿੱਚ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।